ਕਿਸ ਤਰੀਕੇ ਨਾਲ ਦੇਖਦੇ ਹੋ ਹੁਣ ਤਾਜ਼ੀ ਘਟਨਾ ਵਾਪਰੀ ਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਝੰਡਾ ਲਗਾ ਕੇ ਨੌਜਵਾਨ ਜਾ ਰਹੇ ਸੀ ਮਨੀਕਰਨ ਸਾਹਿਬ, ਕਹਿੰਦੇ ਜੀ ਅੱਤਵਾਦੀ ਆ, ਝੰਡਾ ਲਗਾ ਕੇ ਪੈਰਾਂ 'ਚ ਕੁਚਲ ਦਿੱਤਾ, ਤੋੜ ਦਿੱਤਾ ਪੁਲਿਸ ਦੀ ਮੌਜੂਦਗੀ।
ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ, ਹਰ ਸਾਲ ਹੀ ਹੁੰਦੀਆਂ ਨੇ ਜੀ। ਮਤਲਬ ਤੁਸੀਂ ਦੇਖੋ, ਜਦੋਂ ਵੀ ਕੋਈ ਹੋਲਾ ਆਂਦਾ, ਵਿਸਾਖੀ ਆਂਦੀ ਹੈ, ਤੇ ਅਨੰਦਪੁਰ ਸਾਹਿਬ ਆ ਕੇ ਸਿੱਖਾਂ ਨੂੰ ਲੱਗਦਾ ਕਿ ਯਾਰ ਆਹ ਮੰਡੀ ਹੈ, ਆਹ ਮਨੀਕਰਨ ਹੈ, ਅਸੀਂ ਆਪਦੇ ਧਾਰਮਿਕ ਜਗ੍ਹਾ ਤੇ ਜਾਈਏ। ਤੇ ਜੇ ਇਸ ਕਿਸਮ ਦੀ ਇਹ ਕਰਨਗੇ, ਉਹ ਤਾਂ ਫਿਰ ਇਹੀ ਤਰੀਕਾ ਨਾ ਕਿ ਤੁਸੀਂ ਜਿਹੜੀ ਰਿਲੀਜੀਅਸ ਇੰਟੋਲਰੈਂਸ ਹੈਗੀ ਹੈ, ਜਦੋਂ ਇੱਥੋਂ ਦਾ ਕਾਨੂੰਨ ਕਹਿੰਦਾ ਹੈ, ਸੰਵਿਧਾਨ ਕਹਿੰਦਾ ਹੈ ਕਿ ਜਿਹੜਾ ਰਿਲੀਜੀਅਸ ਫਰੀਡਮ ਹਰ ਬੰਦੇ ਨੂੰ ਹੈਗੀ ਆ, ਉਹ ਆਪਦੇ ਢੰਗ ਨਾਲ ਆਪਦਾ ਮਨਾ ਸਕਦਾ ਹੈ, ਤੇ ਫਿਰ ਇਹ ਤੇ ਇਸ ਕਿਸਮ ਦੇ ਲੋਕ ਇਹ ਸਿੱਖਾਂ ਨੂੰ ਗਾਈਡ ਥੋੜਾ ਕਰਨਗੇ ਵੀ ਤੁਸੀਂ ਕੀ ਪਾਉਣਾ ਹੈ ਤੇ ਕੀ ਨਹੀਂ ਕਰਨਾ ਹੈ। ਤੇ ਈਵਨ ਆ ਜਿੰਨੇ ਹਿਮਾਚਲੀ ਨੇ, ਤੁਸੀਂ ਦੇਖੋ ਸਾਰੇ ਆ ਖਰੜ ਆਲੇ ਦੁਆਲੇ ਰਹਿੰਦੇ ਨੇ, ਸਾਡੇ ਬੰਦਿਆਂ ਨੇ ਤੇ ਨਫ਼ਰਤ ਦੀ ਭਾਵਨਾ ਨਹੀਂ ਰੱਖੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ 20ਵੀਂ ਸਦੀ ਦਾ ਮਹਾਨ ਸਿੱਖ ਡਿਕਲੇਅਰ ਕੀਤਾ ਹੈ। ਤੇ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ, ਅਸੀਂ ਨਹੀਂ ਕਹਿ ਰਹੇ, ਇੰਡੀਅਨ ਗਵਰਨਮੈਂਟ ਦਾ ਡਾਟਾ ਕਹਿ ਰਿਹਾ ਹੈ ਕਿ 3 ਜੂਨ 1984 ਤੱਕ ਸੰਤਾਂ ਦੇ ਖਿਲਾਫ ਕੋਈ ਕ੍ਰਿਮੀਨਲ FIR ਨਹੀਂ ਹੈਗੀ। ਜਿਸ ਬੰਦੇ ਦੇ ਖਿਲਾਫ FIR ਨਹੀਂ ਹੈਗੀ, ਤੁਸੀਂ ਉਹਨੂੰ ਅੱਤਵਾਦੀ ਕਿਵੇਂ ਕਹਿ ਸਕਦੇ ਹੋ? ਵੀ ਇਹਨਾਂ ਨੂੰ ਬੰਦੇ ਦੇ ਪੁੱਤ ਬਣਾ ਲਓ, ਨਹੀਂ ਤੇ ਫਿਰ ਕੋਈ ਐਡੀ ਗੱਲ ਨਹੀਂ ਹੈਗੀ ਕਿ Punjab ਵਾਲਿਆਂ ਨੂੰ ਇਹਦਾ ਜਵਾਬ ਨਹੀਂ ਦੇਣਾ ਹੁੰਦਾ। ਇਹਨੂੰ ਨਫ਼ਰਤ ਦੀ ਬੀਜ ਨਾ ਬੀਜੋ। ਜਿਹੜੇ ਨਫ਼ਰਤ ਦੇ ਬੀਜ ਨੇ, ਇਹ ਬਹੁਤ ਨੁਕਸਾਨ ਕਰਦੇ ਨੇ। ਅਸੀਂ ਬਹੁਤ ਫੇਸ ਕੀਤਾ ਹੈ, ਬੜਾ ਟੋਲਰੇਟ ਕੀਤਾ ਸਾਰਾ ਕੁਝ ਕਿ ਦੋਨਾਂ ਧਿਰਾਂ ਦੇ ਵਿੱਚ ਇਸ ਕਿਸਮ ਦਾ ਮਤਲਬ ਟਕਰਾਅ ਨਾ ਹੋਏ। ਤੇ ਪਰਚਾ ਤਾਂ ਉਹਨਾਂ ਤੇ ਚਾਹੀਦਾ ਜਿਨ੍ਹਾਂ ਨੇ ਹਾਲਾਤ ਕ੍ਰੀਏਟ ਕੀਤੇ ਨੇ। ਤੁਸੀਂ ਬੰਦਿਆਂ ਨੂੰ ਮਾਰਦੇ ਵੀ ਹੋ, ਵਿਕਟਮ ਵੀ ਬਣਾਉਂਦੇ ਹੋ, ਫਿਰ ਵਿਕਟਮ ਤੇ ਪਰਚਾ ਵੀ ਦਰਜ ਕਰਦੇ ਹੋ, ਚੰਗੀ ਗੱਲ ਥੋੜਾ ਹੈਗੀ ਹੈ।
Himachal ਦੇ ਵਿੱਚ ਜੋ ਵਿਵਾਦ ਉੱਠਿਆ ਤਾਂ ਉਸ ਤੇ ਹੁਣ ਮਸਲਾ ਜਿਹੜਾ ਹੋਰ ਵੀ ਭਖਦਾ ਜਾ ਰਿਹਾ। ਤਾਂ ਆਪਾਂ ਨੇ ਦੇਖਿਆ ਕਿ ਜਿਸ ਤਰੀਕੇ ਦੇ ਨਾਲ Punjab ਦੇ ਸਿੱਖ ਨੌਜਵਾਨ ਜਦੋਂ ਹੋਲੇ ਮਹੱਲੇ ਦਾ ਦਿਹਾੜਾ ਹੁੰਦਾ ਤਾਂ ਉਸੇ ਦੌਰਾਨ ਆਪਣੇ ਮੋਟਰਸਾਈਕਲਾਂ ਤੇ ਝੰਡੇ ਲਗਾ ਕੇ ਸਿੱਖੀ ਦੇ ਜਾਂ ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਤਾਂ ਮਨੀਕਰਨ ਸਾਹਿਬ ਨਤਮਸਤਕ ਹੋਣ ਜਾਂਦੇ ਨੇ। ਤਾਂ ਹੁਣ ਇੱਕ ਤਾਜ਼ੀ ਘਟਨਾ ਵਾਪਰੀ ਹੈ ਜਿਸ ਦੇ ਵਿੱਚ ਹਿਮਾਚਲ ਦੇ ਕੁਝ ਲੋਕਾਂ ਨੇ, ਸ਼ਰਾਰਤੀ ਅਨਸਰਾਂ ਨੇ ਉਹਨਾਂ ਨੌਜਵਾਨਾਂ ਨੂੰ ਰੋਕਿਆ ਤੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਜਿਹੜਾ ਝੰਡਾ ਸੀ ਉਹ ਪੈਰਾਂ ਦੇ ਨਾਲ ਕੁਚਲਿਆ ਤੇ ਉਸ ਨੂੰ ਤੋੜ ਕੇ ਰੱਖ ਦਿੱਤਾ। ਉਸ ਤੋਂ ਬਾਅਦ ਮਸਲਾ ਭਖ ਗਿਆ ਤੇ ਪੁਲਿਸ ਨੇ ਇੱਕ ਨੌਜਵਾਨ ਤੇ ਉਲਟਾ ਉਸ ਤੇ ਕਾਰਵਾਈ ਕਰ ਲਿੱਤੀ ਹੈ। ਸਾਡੇ ਨਾਲ ਹਾਈ ਕੋਰਟ ਦੇ ਸੀਨੀਅਰ ਵਕੀਲ ਨੇ ਸਿਮਰਨਜੀਤ ਸਿੰਘ, ਗੱਲਬਾਤ ਕਰਦੇ ਹਾਂ। ਅਕਸਰ ਹੀ ਮਸਲਾ ਜਿਹੜਾ ਅਜਿਹਾ ਸਾਹਮਣੇ ਆਉਂਦਾ, ਪਹਿਲਾਂ ਵੀ ਹਿਮਾਚਲ ਤੇ ਪੰਜਾਬੀਆਂ ਦੇ ਵਿਚਕਾਰ ਤਲਖੀ ਹੋਈ ਸੀ, ਉਦੋਂ ਬਹੁਤ ਜਿਹੜਾ ਕੁੱਟ ਕਟਾਪੇ ਤੱਕ ਗੱਲ ਪਹੁੰਚ ਗਈ ਸੀ। ਗੱਲਬਾਤ ਕਰਦੇ ਹਾਂ, ਕਿਸ ਤਰੀਕੇ ਨਾਲ ਦੇਖਦੇ ਹੋ ਹੁਣ ਤਾਜ਼ੀ ਘਟਨਾ ਵਾਪਰੀ ਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਝੰਡਾ ਲਗਾ ਕੇ ਨੌਜਵਾਨ ਜਾ ਰਹੇ ਸੀ ਮਨੀਕਰਨ ਸਾਹਿਬ, ਕਹਿੰਦੇ ਜੀ ਅੱਤਵਾਦੀ ਆ, ਝੰਡਾ ਲਗਾ ਕੇ ਪੈਰਾਂ 'ਚ ਕੁਚਲ ਦਿੱਤਾ, ਤੋੜ ਦਿੱਤਾ ਪੁਲਿਸ ਦੀ ਮੌਜੂਦਗੀ।
ਦੇਖੋ, ਸਭ ਤੋਂ ਪਹਿਲੇ ਇਹ ਗੱਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਰਕੇ ਨਹੀਂ ਵਾਪਰੀ ਹੈਗੀ।
ਤੁਸੀਂ ਦੇਖੋ ਕਿ ਹਰ ਸਾਲ ਹੀ ਘਟਨਾਵਾਂ ਵਾਪਰਦੀਆਂ ਨੇ, ਟੂਰਿਸਟ ਜਾਂਦੇ ਨੇ, ਜਿਹੜੇ ਸਿੱਖ ਟੂਰਿਸਟ ਨੇ ਉਹਨਾਂ ਨੂੰ ਇਹ ਜਿਹੜੇ ਪਹਾੜੀਏ ਨੇ ਹਿਮਾਚਲ ਵਾਲੇ ਮਾਰਦੇ ਕੁੱਟਦੇ ਨੇ, ਮਿਸਬਿਹੇਵ ਕਰਦੇ ਨੇ। ਤੇ ਇਹ ਜਿਹੜੀ ਨਫ਼ਰਤ ਹੈਗੀ ਹੈ, ਇਹ ਕਿਤੇ ਤੇ ਕਿਤੇ ਇਹਨਾਂ ਦੇ ਬੈਕ ਆਫ ਮਾਈਂਡ ਤੇ ਪਈ ਹੋਈ ਹੈ। ਜਦੋਂ ਕਿ ਜਿਹੜਾ Punjab ਦਾ ਕਲਚਰ ਹੈ, ਤੁਸੀਂ ਦੇਖੋ ਕਿ ਹੁਣ ਕਾਵੜੀਏ ਬੋਲਦੇ ਨੇ, ਉਹ ਰਾਜਸਥਾਨ ਚੋਂ ਕਿੰਨੀ ਵੱਡੀ ਗਿਣਤੀ ਤੇ ਆਉਂਦੇ ਨੇ ਤੇ Punjab ਦੇ ਲੋਕ ਉਹਨਾਂ ਦਾ welcome ਕਰਦੇ ਨੇ, ਕਦੇ ਕਿਸੇ ਨੇ ਮਾੜਾ ਨਹੀਂ ਕਿਹਾ। ਅਜੇ ਕਿ ਰੋਡਸ ਤੇ ਟ੍ਰੈਫਿਕ ਬਲੌਕ ਹੁੰਦੀ ਹੈ, ਬੜਾ ਕੁਝ ਹੁੰਦਾ ਹੈ। ਵੈਸ਼ਨੂ ਮਾਤਾ ਤੇ ਪੂਰਾ ਹਿੰਦੁਸਤਾਨ Punjab ਟੱਪ ਕੇ ਜਾਂਦਾ ਹੈ। ਸਾਡੇ ਕਦੇ ਕਿਸੇ ਬੰਦੇ ਨੇ ਕਦੇ ਉਹਨਾਂ ਨਾਲ ਮਿਸਬਿਹੇਵ ਨਹੀਂ ਕੀਤਾ। ਤੇ ਈਵਨ ਆ ਜਿੰਨੇ ਹਿਮਾਚਲੀ ਨੇ, ਤੁਸੀਂ ਦੇਖੋ ਸਾਰੇ ਆ ਖਰੜ ਆਲੇ ਦੁਆਲੇ ਰਹਿੰਦੇ ਨੇ, ਸਾਡੇ ਬੰਦਿਆਂ ਨੇ ਤੇ ਨਫ਼ਰਤ ਦੀ ਭਾਵਨਾ ਨਹੀਂ ਰੱਖੀ। ਇਹ ਜਿਹੜੀ ਨਫ਼ਰਤ ਦੀ ਭਾਵਨਾ ਹੈ, ਇਹ ਪਤਾ ਨਹੀਂ ਇਹਦੇ ਵਿੱਚ ਮੈਂ ਵੇਖ ਰਿਹਾ ਕਿ ਕੋਈ ਬੀਜੇਪੀ ਦੇ ਲੀਡਰ ਸਟੇਟਮੈਂਟਾਂ ਦੇ ਰਹੇ ਨੇ ਤੇ ਬੀਜੇਪੀ ਵਾਲਿਆਂ ਨੂੰ ਸਿੱਖਾਂ ਨਾਲ ਬਹੁਤ ਨਫ਼ਰਤ ਹੋ ਗਈ ਹੈ। ਇਹ ਨਫ਼ਰਤ ਦਾ ਹੀ ਕਾਰਨ ਹੈ ਕਿ ਟਾਰਗੇਟ ਕਿਲਿੰਗ ਰਾਹੀਂ ਸਿੱਖਾਂ ਨੂੰ ਅਕ੍ਰੋਸ ਦਾ ਬਾਰਡਰ ਵੀ ਮਾਰ ਰਹੇ ਨੇ। ਇਹਨਾਂ ਨੇ ਇੱਕ ਪਾਲਿਸੀ ਬਣਾ ਲਈ ਹੈ ਕਿ ਅਸੀਂ ਅਕ੍ਰੋਸ ਦਾ ਬਾਰਡਰ ਵੀ ਜਿਹੜਾ ਸਿੱਖਾਂ ਨੂੰ ਮਾਰਨਾ ਹੈ। ਰਹੀ ਗੱਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਰਹੇ ਨੇ, ਜਿਹਦੀ ਕਿ ਇੰਨੀ ਵੱਡੀ ਬੜੀ ਗਲੋਰੀਅਸ ਜਿਹੜੀ ਹੈਗੀ ਹੈ, ਇੰਨੀ ਵੱਡੀ ਬੈਕਗ੍ਰਾਉਂਡ ਹੈਗੀ ਹੈ। ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸੰਨ 2000 ਦੇ ਵਿੱਚ ਜਦੋਂ ਇਹ ਸੈਂਚੁਰੀ ਖਤਮ ਹੋਈ ਹੈ ਤੇ ਦੁਨੀਆ ਨੇ ਐਨਾਲਿਸਿਸ ਕੀਤਾ, ਵਰਲਡ ਵਾਈਡ ਹਰ ਕੌਮ ਨੇ ਆਪ ਦੀ ਕੌਮ ਚੋਂ ਜਿਹੜਾ ਇੱਕ ਲੀਡਰ ਦਾ ਨਾਂ ਲਿਆ ਹੈ ਕਿ ਉਹਨੇ ਜਿਹਨੇ ਆਪਦੀ ਕੌਮ ਨੂੰ ਪ੍ਰਭਾਵਿਤ ਕੀਤਾ। ਸੋ ਸਿੱਖ ਕੌਮ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਕੱਠੇ ਹੋ ਕੇ 2000 ਸੰਨ ਦੇ ਵਿੱਚ ਸਰਬਸੰਮਤੀ ਨਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ 20ਵੀਂ ਸਦੀ ਦਾ ਮਹਾਨ ਸਿੱਖ ਡਿਕਲੇਅਰ ਕੀਤਾ ਹੈ। ਤੇ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ, ਅਸੀਂ ਨਹੀਂ ਕਹਿ ਰਹੇ, ਇੰਡੀਅਨ ਗਵਰਨਮੈਂਟ ਦਾ ਡਾਟਾ ਕਹਿ ਰਿਹਾ ਹੈ ਕਿ 3 ਜੂਨ 1984 ਤੱਕ ਸੰਤਾਂ ਦੇ ਖਿਲਾਫ ਕੋਈ ਕ੍ਰਿਮੀਨਲ FIR ਨਹੀਂ ਹੈਗੀ। ਜਿਸ ਬੰਦੇ ਦੇ ਖਿਲਾਫ FIR ਨਹੀਂ ਹੈਗੀ, ਤੁਸੀਂ ਉਹਨੂੰ ਅੱਤਵਾਦੀ ਕਿਵੇਂ ਕਹਿ ਸਕਦੇ ਹੋ?
ਪਰ ਬੀਜੇਪੀ ਦੇ ਲੀਡਰ ਤਾਂ ਹੁਣ ਆਹ ਦੇਖ, ਮੈਂ ਤੁਹਾਨੂੰ ਬਿਆਨ ਸੁਣਾਇਆ, ਸਰੇਆਮ ਕਹਿੰਦੇ ਨੇ, ਉਹ ਕਹਿੰਦੇ ਅੱਤਵਾਦੀਆਂ ਦੇ ਅਸੀਂ ਝੰਡੇ ਬਰਦਾਸ਼ਤ ਨਹੀਂ ਕਰਨੇ, ਉਰੇ ਆ ਕੇ ਵੱਖਰੇ ਤਰੀਕੇ ਦੇ ਨਾਲ ਅਲੱਗ ਮੁਲਕ ਦੇ ਕਹਿੰਦੇ ਨਾਅਰੇ ਲਾਉਣੇ।
ਦੇਖੋ, ਬਰਦਾਸ਼ਤ ਤਾਂ ਅਸੀਂ ਹਿੰਦੂਤਵ ਨੂੰ ਵੀ ਕਰ ਰਹੇ ਹਾਂ, ਫਿਰ ਤਾਂ ਸਾਡੇ ਤਾਂ ਸਿਰ ਤੋਂ ਪਾਣੀ ਟੱਪਿਆ ਪਿਆ ਹੈ। ਜਿੰਨਾ ਤੁਸੀਂ ਬਾਬਰੀ ਮਸਜਿਦ ਢਾਹ ਦਿੱਤੀ ਹੈ, ਤੁਸੀਂ ਅਕਾਲ ਤਖਤ ਸਾਹਿਬ ਢਾਹ ਦਿੱਤਾ ਹੈ, ਇਹ ਮਿਨੋਰਿਟੀ ਸਭ ਕੁਝ ਬਰਦਾਸ਼ਤ ਕਰ ਰਹੀਆਂ ਨੇ। ਤੁਸੀਂ 68 ਮੁਸਲਮਾਨ ਜਿਹੜਾ ਸਮਝੌਤਾ ਐਕਸਪ੍ਰੈਸ 'ਚ ਇਹਨਾਂ ਨਿੱਕਰਾਂ ਵਾਲਿਆਂ ਨੇ ਮਾਰੇ ਨੇ, ਹਨਾ। ਮੈਂ ਪਹਿਲੇ ਵੀ ਆ ਕੁਝ ਦਿਨ ਪਹਿਲੇ ਮੇਰੇ ਬੰਦਿਆਂ ਨੂੰ, ਕੁਝ ਕਲਾਇੰਟਸ ਨੂੰ NIA court ਨੇ ਕੈਦ ਕੀਤੀ ਹੈ, ਉਦੋਂ ਵੀ ਕਿਹਾ ਕਿ ਜਦੋਂ ਇਹਨਾਂ ਨਿੱਕਰਾਂ ਵਾਲਿਆਂ ਦਾ ਮਸਲਾ ਆ ਜਾਂਦਾ ਹੈ, ਉਦੋਂ ਜਿਹੜੀ ਸਾਰਾ ਕੁਝ ਬਦਲ ਜਾਂਦਾ ਹੈ। ਉਦੋਂ ਨੈਸ਼ਨਲ ਇਨਵੈਸਟੀਗੇਸ਼ਨ ਟੀਮ ਵੀ ਨਿੱਕਰਾਂ ਵਾਲਿਆਂ ਨੂੰ ਸਪੋਰਟ ਕਰਦੀ ਹੈ।
ਸੋ ਇਹਨਾਂ ਦੇ ਹੱਥ ਹੁਣ ਰਾਜ ਆ ਗਿਆ ਹੈ ਤੇ ਜਦੋਂ ਕਮਜ਼ੋਰ ਬੰਦੇ ਦੇ ਹੱਥ ਰਾਜ ਆਂਦਾ ਹੈ, ਹਮੇਸ਼ਾ ਜ਼ੁਲਮ ਕਰਦਾ ਹੈ। ਤੇ ਇਹ ਜਿਹੜੇ ਲੋਕ ਨੇ, ਇਹ ਸਿੱਖਾਂ ਨੂੰ ਹੁਣ ਜ਼ੁਲਮ ਕਰ ਰਹੇ ਨੇ, ਜ਼ੁਲਮ ਦੀ ਅੱਤ ਹੋ ਗਈ ਹੈ। ਤੇ ਜੇ ਇਹ ਜ਼ੁਲਮ ਬੰਦ ਨਾ ਹੋਇਆ, ਫਿਰ ਸਿੱਖਾਂ ਨੂੰ ਸੋਚਣਾ ਪਊਗਾ ਕਿ ਉਹਨਾਂ ਨੇ ਇਹਨਾਂ ਨਾਲ ਰਹਿਣਾ ਕਿ ਨਹੀਂ ਰਹਿਣਾ ਹੈਗਾ।
ਇੰਨੀ ਨਫ਼ਰਤ ਕਿਉਂ ਆ? ਪਹਿਲਾਂ ਵੀ ਅਕਸਰ ਇਹ ਮੁੱਦਾ ਜਿਹੜਾ ਪੰਜਾਬੀ ਵਰਸਸ ਹਿਮਾਚਲ ਦੇ ਲੋਕ ਬਣ ਜਾਂਦੇ ਨੇ, ਇਹ ਕਾਰਨ ਕੀ ਆ? ਕੁਝ ਕੁ ਲੋਕ ਨੇ ਕਿ ਇਹ ਧਰਮਾਂ ਦੇ ਵਿੱਚ ਪਾੜ ਬਣਨਾ ਚਾਹੁੰਦੇ ਨੇ ਜਾਂ ਫਿਰ ਹਿਮਾਚਲ ਤੇ Punjab ਦੇ ਲੋਕਾਂ ਨੂੰ ਲੜਾਉਣਾ ਚਾਹੁੰਦੇ ਨੇ ਕੁਝ ਕੁ ਲੋਕ ਨੇ?
ਦੇਖੋ, ਜਿਹੜਾ ਹਿਮਾਚਲ ਹੈ, ਤੁਸੀਂ ਵੇਖੋ ਸਾਰਾ ਹਿਮਾਚਲ ਰੋਟੀ ਤਾਂ Punjab ਦੇ ਸਿਰ ਤੋਂ ਖਾ ਰਿਹਾ ਹੈ। ਜਿੰਨੇ ਤੁਹਾਡੇ ਊਨੇ ਵਾਲੇ ਨੇ, ਮੰਡੀ ਵਾਲੇ ਨੇ, ਜਿੰਨੀਆਂ ਸਾਡੀਆਂ ਯੂਨੀਵਰਸਿਟੀ 'ਚ ਅਸੀਂ ਪੜ੍ਹਿਆ ਹੈ, ਸਾਰੇ ਕੰਟੀਨਾਂ ਦੇ ਵਿੱਚ ਇਹੀ ਲੋਕ ਨੇ। ਫਿਰ ਇਹ ਦੇਖੋ ਕਿ ਸਾਡਾ ਟੂਰਿਸਟ ਉੱਥੇ ਜਾਂਦਾ ਤੇ ਇਹਨਾਂ ਨੂੰ ਰੋਟੀ ਖਵਾਉਂਦਾ ਹੈ। ਇਹਨਾਂ ਨੂੰ ਕਿਉਂ ਹਜ਼ਮ ਨਹੀਂ ਹੋ ਰਹੀ, ਸਮਝ ਨਹੀਂ ਆ ਰਹੀ ਇਹ ਗੱਲ। ਤੇ ਇਹ ਜਿਹੜਾ ਇਹ ਲਗਾਤਾਰ ਹੀ, ਮਤਲਬ ਅੱਜ ਨਹੀਂ ਹੋ ਰਿਹਾ, ਕੰਟੀਨਿਊਸਲੀ ਹੋ ਰਿਹਾ ਹੈ। ਪਰ ਸਿੱਖਾਂ ਦੀ ਬੜਾ ਵੱਡਾਪਨ ਹੈ ਕਿ ਉਹਨਾਂ ਨੇ ਕਦੇ ਵੀ ਰਿਟੈਲੀਏਟ ਨਹੀਂ ਕੀਤਾ ਹੈਗਾ। ਦੇਖੋ, ਇੰਨੀ ਵਾਰੀ ਹੁੰਦਾ ਹੈ, ਤੁਸੀਂ ਕਦੇ ਸੁਣਿਆ ਕਿ ਇੱਥੇ ਕੋਈ ਹਿਮਾਚਲੀ ਨੂੰ ਫੜ ਕੇ ਕਿਸੇ ਬੰਦੇ ਨੇ ਮੈਨ ਹੈਂਡਲਿੰਗ ਕੀਤੀ ਹੈ, ਉਹਨਾਂ ਨੂੰ ਮਾਰਿਆ, ਉਹਨਾਂ ਨੂੰ ਕੁੱਟਿਆ? ਇਹ ਬਸ ਵਨ ਸਾਈਡਡ ਚੱਲ ਰਿਹਾ ਹੈ। ਤੇ ਹਿਮਾਚਲ ਦੇ ਜਿਹੜੇ ਜ਼ਿੰਮੇਵਾਰ ਲੋਕ ਨੇ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਸ ਗੱਲ ਨੂੰ ਤੁਹਾਨੂੰ ਤੁਰੰਤ ਐਕਸ਼ਨ ਕਰਨਾ ਚਾਹੀਦਾ ਹੈ। ਜੇ ਤੁਸੀਂ ਨਹੀਂ ਕਰਦੇ ਤੇ ਫਿਰ ਇਹਦਾ ਕਾਊਂਟਰ ਬਲਾਸਟ ਵੀ ਹੋਣਾ ਹੈ।
ਨਹੀਂ, ਐਕਸ਼ਨ ਤਾਂ ਉਲਟ ਹੋ ਗਿਆ ਕੰਮ। ਜਿਹੜੇ ਨੌਜਵਾਨ ਦੇ ਉਸ ਮੋਟਰਸਾਈਕਲ ਤੋਂ ਝੰਡਾ ਉਤਾਰ ਕੇ ਪੈਰਾਂ ਨਾਲ ਕੁਚਲ ਦਿੱਤਾ, ਤੋੜ ਦਿੱਤਾ, ਉਲਟਾ ਪੁਲਿਸ ਨੇ FIR ਉਸ ਦੇ ਉੱਪਰ ਕਰ ਦਿੱਤੀ ਤੇ FIR ਮੰਗਦੇ ਆ ਪੁਲਿਸ ਤੋਂ, ਕਹਿੰਦੇ ਵੀ ਅਸੀਂ ਨਹੀਂ ਦੇਣੀ ਤੁਹਾਨੂੰ।
ਦੇਖੋ, ਜਦੋਂ ਸਟੇਟ ਜਿਹੜੀ ਸਰਕਾਰ ਹੈ, ਜਦੋਂ ਉਹਦੇ ਕੋਲ ਪਾਵਰ ਹੁੰਦੀ ਹੈ, ਉਹ ਧੱਕਾ ਤਾਂ ਕਰਦੀ ਹੈ। ਤੇ ਇਹ ਤੀ ਸਿੱਖਾਂ ਨੂੰ ਇਹ ਮਹਿਸੂਸ ਕਰਾਉਣ ਦੀ ਕੋਸ਼ਿਸ਼ ਨਹੀਂ ਕਿ ਤੁਸੀਂ ਦੂਜੇ ਦਰਜੇ ਦੇ ਸ਼ਹਿਰੀ ਹੋ, ਤੁਸੀਂ ਸਾਡੇ ਉੱਪਰ ਡਿਪੈਂਡੈਂਟ ਹੈਗੇ ਹੋ, ਸਾਡੀ ਮਰਜ਼ੀ ਹੈ ਕਿ ਅਸੀਂ ਤੁਹਾਨੂੰ ਕਿਵੇਂ ਡੀਲ ਕਰਨਾ ਹੈ। ਤੇ ਇਹ ਹੁਣ ਸਿੱਖ ਕੌਮ ਨੂੰ ਸਮਝਣਾ ਚਾਹੀਦਾ ਹੈ ਕਿ ਉਹਨਾਂ ਨੇ ਇਹ ਟ੍ਰੀਟਮੈਂਟ ਲੈਣਾ ਕਿ ਨਹੀਂ ਲੈਣਾ। ਸੋ ਇੱਕ ਲੈਵਲ ਹੁੰਦਾ ਨਾ ਕਿ ਮੈਂ ਨਹੀਂ ਮਹਿਸੂਸ ਕਰਦਾ ਕਿ ਸਿੱਖ ਇਸ ਕਿਸਮ ਦਾ ਟ੍ਰੀਟਮੈਂਟ ਇਹਨਾਂ ਹਿੰਦੂ ਨੇਸ਼ਨ ਤੋਂ ਡਿਜ਼ਰਵ ਕਰਦੇ ਨੇ। ਤੁਸੀਂ ਦੇਖੋ ਕਿ ਕਿੰਨਾ ਕੁਛ ਕੀਤਾ ਹੈ ਇਹਨਾਂ ਪਹਾੜੀ ਲੋਕਾਂ ਨੂੰ। ਮੈਂ ਕਹਿਣਾ ਚਾਹੁੰਦਾ ਹੈ ਕਿ ਯਾਰ, ਸਿੱਖਾਂ ਦਾ ਕਿੰਨਾ ਕੁ ਸਬਰ ਪਰਖੋਗੇ? ਜਦੋਂ ਤੁਹਾਡਾ ਕਸ਼ਮੀਰ ਪਾਕਿਸਤਾਨ ਦੱਬ ਲੈਣ ਲੱਗਿਆ ਸੀ ਤੇ ਜਨਰਲ ਹਰਬਖਸ਼ ਸਿੰਘ ਨੇ 1948 'ਚ ਉਹ ਡੱਕਾ ਲਾਇਆ। 62 ਦੀ ਜੰਗ ਹੈ, 65 ਦੀ ਜੰਗ ਹੈ, 71 ਦੀ ਜੰਗ ਹੈ। ਦੇਖੋ, ਜਨਰਲ ਸੁਬੇਗ ਸਿੰਘ ਹੋਣਾ ਨੇ ਕਿੱਡਾ ਵੱਡਾ 90,000 ਬੰਦੇ ਦਾ ਸਰੈਂਡਰ ਕਰਾਇਆ। ਤੇ ਹਰੀ ਕ੍ਰਾਂਤੀ ਰਾਹੀਂ ਤੁਸੀਂ ਭੁੱਖੇ ਮਰ ਰਹੇ ਹੋ, ਹੁਣ ਤੱਕ ਤੁਹਾਨੂੰ ਰੋਟੀ ਦਿੱਤੀ ਹੈ। ਤੇ ਫਿਰ ਵੀ ਜੇ ਤੁਹਾਡੀ ਸਿੱਖਾਂ ਨਾਲ ਇੰਨੀ ਨਫ਼ਰਤ ਹੈ ਤੇ ਫਿਰ ਤੁਹਾਨੂੰ ਇਹ ਸੋਚ ਲੈਣਾ ਚਾਹੀਦਾ ਸਿੱਖਾਂ ਨੂੰ ਨਾਲ ਰੱਖਣਾ ਕਿ ਨਹੀਂ ਰੱਖਣਾ।
ਕਾਰਵਾਈ ਦੀ ਮੰਗ ਕਰਦੇ ਹੋ, ਹੁਣ ਸਰਕਾਰ ਹਿਮਾਚਲ ਦੇ ਵਿੱਚ ਕਾਂਗਰਸ ਦੀ ਹੈ, ਤਾਂ ਇਸੇ ਦੌਰਾਨ ਕੀ ਕੋਈ ਕਾਰਵਾਈ ਹੋਏਗੀ ਉਹਨਾਂ ਤੇ? ਤੁਸੀਂ ਵੀ ਕੁਝ ਕਰਾਓਗੇ ਇੱਥੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਲੈ ਕੇ ਤੁਸੀਂ ਵੀ ਉਹਨਾਂ ਦੇ ਲਗਾਤਾਰ ਲੜਾਈ ਵੀ ਲੜਦੇ ਹੋ, ਜਿਹੜੇ Punjab ਦੇ ਵਿੱਚ ਲੋਕਾਂ ਦੇ ਨਾਲ ਜਾਂ Punjab ਦੇ ਸਿੱਖ ਮੁੰਡਿਆਂ ਨਾਲ ਧੱਕਾ ਹੁੰਦਾ?
ਦੇਖੋ, ਕਾਰਵਾਈ ਕਿਹਦੇ ਕੋਲੋਂ ਕਰਾਵਾਂਗੇ? ਦਿੱਲੀ ਦੇ ਵਿੱਚ ਨਿੱਕਰਾਂ ਵਾਲਿਆਂ ਦਾ ਰਾਜ ਹੈ ਤੇ ਇਹ ਜਿਹੜੀ ਕਾਂਗਰਸ ਵੀ ਹੈ, ਇਹ ਵੀ ਨਿੱਕਰਾਂ ਵਾਲਿਆਂ ਦੇ ਥੱਲੇ ਲੱਗ ਕੇ ਚੱਲਦੀ ਹੈ। ਇਹ ਇੰਨੇ ਡਰਦੇ ਨਹੀਂ ਕਿ ਜਦੋਂ ਸਮਝੌਤਾ ਐਕਸਪ੍ਰੈਸ 'ਚ ਇੱਕ ਆਰਐਸਐਸ ਦਾ ਵੱਡਾ ਬੰਦਾ ਸੀ ਤੇ ਹੁੱਡਾ ਸਾਹਿਬ ਨੇ ਉਹਦਾ ਨਾਮ ਬਾਹਰ ਕੱਢਿਆ ਹੈਗਾ। ਇਹ ਜਦੋਂ ਸਿੱਖਾਂ ਦੀ ਗੱਲ ਆ ਜਾਂਦੀ ਹੈ, ਉਦੋਂ ਕਾਂਗਰਸ ਬੀਜੇਪੀ ਇੱਕ ਹੈ। ਇਹ ਸਿੱਖਾਂ ਨੂੰ ਸਨੱਬ ਕਰਨਾ ਚਾਹੁੰਦੇ ਨੇ। ਇਹ ਤੇ ਫਿਰ ਸਿੱਖਾਂ ਨੂੰ ਜਿਹੜਾ ਹੈ ਮਤਲਬ ਬਹਿ ਕੇ ਵਿਚਾਰ ਕੇ ਸੋਚਣਾ ਪਊਗਾ ਵੀ ਅਸੀਂ ਇਸ ਕਿਸਮ ਦਾ ਟ੍ਰੀਟਮੈਂਟ ਇਹਨਾਂ ਦਾ ਟੋਲਰੇਟ ਕਰਨਾ ਹੈ ਕਿ ਆਪਾਂ ਇਹਨਾਂ ਨੂੰ ਕੋਈ ਜਵਾਬ ਵੀ ਦੇਣਾ ਹੈ। ਤੇ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ। ਹਿਮਾਚਲ ਵਾਲਿਆਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਬੰਦੇ ਦੇ ਪੁੱਤ ਬਣਾ ਲਓ, ਨਹੀਂ ਤੇ ਫਿਰ ਕੋਈ ਐਡੀ ਗੱਲ ਨਹੀਂ ਹੈਗੀ ਕਿ Punjab ਵਾਲਿਆਂ ਨੂੰ ਇਹਦਾ ਜਵਾਬ ਨਹੀਂ ਦੇਣਾ ਹੁੰਦਾ। ਇਹਨੂੰ ਨਫ਼ਰਤ ਦੀ ਬੀਜ ਨਾ ਬੀਜੋ। ਜਿਹੜੇ ਨਫ਼ਰਤ ਦੇ ਬੀਜ ਨੇ, ਇਹ ਬਹੁਤ ਨੁਕਸਾਨ ਕਰਦੇ ਨੇ। ਅਸੀਂ ਬਹੁਤ ਫੇਸ ਕੀਤਾ ਹੈ, ਬੜਾ ਟੋਲਰੇਟ ਕੀਤਾ ਸਾਰਾ ਕੁਝ। ਇਸ ਕਿਸਮ ਦੀਆਂ ਘਟਨਾਵਾਂ ਜਿਹੜੀਆਂ ਨੇ, ਪੂਰੇ ਸਿੱਖ ਵਰਲਡ ਇਹਦੇ ਨਾਲ ਸੈਂਟੀਮੈਂਟਸ ਹਰਟ ਹੁੰਦੇ ਨੇ। ਤੇ
ਕੁਝ ਲੋਕ ਇਸ ਨੂੰ ਸਾਜ਼ਿਸ਼ ਦਾ ਹਿੱਸਾ ਵੀ ਮੰਨਦੇ ਨੇ ਕਿ ਜਾਣ ਬੁੱਝ ਕੇ Punjab ਤੇ ਹਿਮਾਚਲ ਦੇ ਲੋਕਾਂ ਨੂੰ ਲੜਾਉਣ ਦੀ ਕੋਸ਼ਿਸ਼ ਹੈ, ਇਹਦੇ ਪਿੱਛੇ ਵੀ ਸਾਜ਼ਿਸ਼ ਮੰਨਿਆ ਜਾ ਰਿਹਾ।
ਦੇਖੋ, ਬੀਜੇਪੀ ਕੰਟੀਨਿਊਸਲੀ Punjab ਦੇ ਉੱਪਰ ਕਬਜ਼ਾ ਕਰਨਾ ਚਾਹੁੰਦੀ ਹੈ। ਉਹ ਇਹਨਾਂ ਇਨਸੀਡੈਂਟਸ ਨਾਲ ਮੈਂ ਮਹਿਸੂਸ ਕਰਦਾ ਵੀ ਜਿਹੜੀ ਨਿੱਕਰਧਾਰੀ ਲੋਕ ਨੇ, ਇਹ ਕਿਤੇ ਤੇ ਕਿਤੇ ਹਿੰਦੂਆਂ ਦੇ ਵਿੱਚ ਪਾੜਾ ਪਾ ਕੇ ਸਿੱਖਾਂ ਨਾਲ ਦੂਰ ਕਰਨਾ ਚਾਹੁੰਦੇ ਆ। ਇਹ ਡੀਪ ਕਨਸਪੀਰੇਸੀ ਹੋ ਸਕਦੀ ਹੈ। ਉੱਥੇ ਹੁਣ ਕਾਂਗਰਸ ਦੇ ਸੁੱਖੂ ਜੀ ਚੀਫ ਮਿਨਿਸਟਰ ਨੇ, ਜੇ ਉਹਨਾਂ ਦੀ ਜੁਰਤ ਹੋਏ, ਲੱਤਾਂ 'ਚ ਜਾਨ ਹੋਏ, ਤਾਂ ਉਹਨੂੰ ਇਹ ਸਾਰਾ ਨੈਕਸਸ ਤੋੜ ਦੇਣਾ ਚਾਹੀਦਾ ਹੈ। ਤੁਸੀਂ ਦੇਖੋ ਕਿ ਬੀਜੇਪੀ ਨੇ ਉਦੋਂ ਇੱਕ ਉਹ ਸਿਰਸਾ ਜਿਹਨੂੰ ਵਜ਼ੀਰ ਬਣਾਇਆ ਹੈ, ਉਹਨੇ ਪਟਿਆਲੇ ਦੇ ਵਿੱਚ ਕਿੱਡੀ ਵੱਡੀ ਕਨਸਪੀਰੇਸੀ ਹੈਚ ਕੀਤੀ ਹੈ ਆਪਦੇ ਬੰਦਿਆਂ ਰਾਹੀਂ। ਉੱਥੇ ਮੰਦਰ, ਕਾਲੀ ਮਾਤਾ ਦੇ ਮੰਦਰ ਦੇ ਵਿੱਚ ਡਿਸਰਿਸਪੈਕਟ ਕਰਕੇ ਹਿੰਦੂਆਂ ਤੇ ਸਿੱਖਾਂ 'ਚ ਦਰਾੜ ਪਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਨੰਗੀ ਹੋ ਗਈ ਸੀ। ਮੈਨੂੰ ਲੱਗਦਾ ਕਿ ਟ੍ਰਿਬਿਊਨ ਨੇ ਬੜੀ ਵੱਡੀ ਖਬਰ ਲਾਈ ਸੀ ਔਰ ਸਾਰਾ ਕੁਝ ਐਕਸਪੋਜ਼ ਕੀਤਾ ਸੀ। ਸੋ ਜਿਹੜੀਆਂ ਅਟੈਂਪਟਸ ਨੇ, ਇਹ ਉਹ ਲੋਕ ਕਰ ਰਹੇ ਨੇ ਜਿਹੜੇ ਹਿੰਦੂ ਸਿੱਖਾਂ ਦੇ ਵਿੱਚ ਲਗਾਤਾਰ ਫ੍ਰੈਕਸ਼ਨ ਕ੍ਰੀਏਟ ਕਰਨਾ ਚਾਹੁੰਦੇ ਨੇ ਤੇ ਉਹਦਾ ਬੈਨੀਫਿਟ ਲੈਣਾ ਚਾਹੁੰਦੇ ਨੇ।
ਨਹੀਂ, ਇੱਕ ਚੀਜ਼ ਹੋਰ ਦੱਸੋ, ਚਰਚਾ ਇਹ ਵੀ ਉੱਠਦੀ ਹੈ ਕਈ ਵਾਰ ਜਿਹੜੇ ਹਿੰਦੂ ਤੱਤਵ ਦੇ ਲੋਕ ਨੇ ਉਹ ਕਹਿੰਦੇ ਨੇ ਕਿ ਅਸੀਂ ਆਪਣਾ ਹਿੰਦੂ ਰਾਸ਼ਟਰ ਬਣਾਉਣਾ ਮੁਲਕ ਨੂੰ, ਤੇ ਦੂਜੇ ਪਾਸੇ ਜਦੋਂ ਆਪਣੇ Punjab ਦੇ ਸਿੱਖ ਮੰਗ ਕਰਦੇ ਨੇ ਕਿ ਸਾਨੂੰ ਤਾਂ ਸਾਡਾ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚਾਹੀਦਾ, ਤਾਂ ਫਿਰ ਉਹਨਾਂ ਨੂੰ ਕਾਨੂੰਨ ਦੇ ਘੇਰੇ 'ਚ ਲਿਆਂਦਾ ਜਾਂਦਾ। ਕਾਨੂੰਨ ਕੀ ਕਹਿੰਦਾ?
ਦੇਖੋ, ਕਾਨੂੰਨ ਇੰਟਰਨੈਸ਼ਨਲ ਲਾਅ ਵੀ ਕਹਿੰਦਾ, ਸਟੇਟ ਲਾਅ ਵੀ ਕਹਿੰਦਾ ਕਿ ਤੁਸੀਂ ਆਜ਼ਾਦੀ ਦੀ ਗੱਲ ਕਰ ਸਕਦੇ ਹੋ ਬਿਨਾਂ ਵਾਇਲੈਂਸ ਕੀਤੇ। ਤੇ ਅੰਗਰੇਜ਼ ਨੇ ਵੀ ਤੇ ਕਦੇ ਨਾ ਗਾਂਧੀ ਨੂੰ ਕੁਝ ਕਿਹਾ ਹੈ, ਨਾ ਉਹਨੇ ਕਦੇ ਹੋਰ ਜਿਹੜੇ ਫਰੀਡਮ ਫਾਈਟਰ ਸੀ ਉਹਨਾਂ ਨੂੰ ਕੁਝ ਕਿਹਾ ਹੈ। ਜਦੋਂ ਬੰਦਾ ਪੀਸਫੁਲ ਆਜ਼ਾਦੀ ਦੀ ਗੱਲ ਕਰਦਾ ਸੀ, ਉਹਨਾਂ ਤੇ ਉਹਨਾਂ ਨੇ ਕਦੇ ਕੋਈ ਲੀਗਲ ਐਕਸ਼ਨ ਨਹੀਂ ਕੀਤਾ। ਹਾਂ, ਜਦੋਂ ਕੋਈ ਵਾਇਲੈਂਸ ਕਰਦਾ ਹੈ, ਜਦੋਂ ਕੋਈ ਬੰਦੇ ਮਾਰਦਾ ਹੈ, ਉਹਨਾਂ ਨੂੰ ਉਹਨਾਂ ਨੇ ਫਾਂਸੀਆਂ ਵੀ ਦਿੱਤੀਆਂ ਨੇ, ਕਨਵਿਕਟ ਵੀ ਕੀਤਾ ਹੈ। ਸੋ ਲਾਅ ਆਫ the land ਤੇ ਇੰਟਰਨੈਸ਼ਨਲ ਲਾਅ ਕਹਿੰਦਾ ਕਿ ਪੀਸਫੁਲ ਢੰਗ ਨਾਲ ਤੁਸੀਂ ਪ੍ਰੋਪੋਗੇਟ ਕਰ ਸਕਦੇ ਹੋ। ਤੇ ਜਿਹੜੀ ਰਾਜ ਦੀ ਗੱਲ ਹੈ, ਕਿਉਂਕਿ ਜਿਹੜੀ ਟ੍ਰੀਟੀ ਆਫ ਲਾਹੌਰ ਹੋਈ ਸੀ 9 ਮਾਰਚ 1846 ਨੂੰ, ਉਹ 'ਚ ਅੰਗਰੇਜ਼ ਨੇ ਬਹੁਤ ਕਲੀਅਰ ਕਿਹਾ ਸੀ ਕਿ ਹੁਣ ਅਸੀਂ ਜਿਹੜਾ ਮਹਾਰਾਜਾ ਦਲੀਪ ਸਿੰਘ ਹੈ ਉਹਦਾ ਰਾਜ ਸਸਪੈਂਡ ਕਰਦੇ ਹਾਂ, ਜਦੋਂ ਇਹ ਅਡਲਟ ਹੋਏਗਾ ਅਸੀਂ ਰੀਸਟੋਰ ਕਰਾਂਗੇ।
ਤੇ 1809 ਤੋਂ ਲੈ ਕੇ 1849 ਤੱਕ 40 ਸਾਲ ਕਈ ਟ੍ਰੀਟੀਜ਼ ਸਿੱਖਾਂ ਤੇ ਅੰਗਰੇਜ਼ਾਂ ਦੀਆਂ ਹੋਈਆਂ ਨੇ ਤੇ ਸਿੱਖਾਂ ਨੇ ਕਈ ਕਿਸਮ ਦੇ ਟੈਕਸ ਵੀ ਲਾਏ ਨੇ। ਮੈਂ ਤੁਹਾਨੂੰ ਟ੍ਰੀਟੀਜ਼ ਦੀ ਕਾਪੀ ਦੇ ਦਿਆਂਗਾ। ਸੋ ਸਿੱਖਾਂ ਦਾ ਇੱਕ ਇੰਡੀਪੈਂਡੈਂਟ ਨੇਸ਼ਨ ਸੀ ਤੇ ਅਸੀਂ ਤੇ ਇਹਨਾਂ ਦੇ ਟ੍ਰੈਪ ਵਿੱਚ, ਹਿੰਦੂ ਲੀਡਰਸ ਦੇ ਵਿੱਚ ਆ ਗਏ ਸੀ, ਜਦੋਂ ਇਹ ਕਹਿੰਦੇ ਸੀ ਵੀ ਸਾਡਾ ਸਾਥ ਦਿਓ, ਜੇ ਸਾਨੂੰ ਆਜ਼ਾਦੀ ਮਿਲ ਗਈ ਤੇ ਅਸੀਂ ਤੁਹਾਨੂੰ ਇਹ ਐਸਾ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣੋਗੇ। ਪਰ ਆਜ਼ਾਦੀ ਦਾ ਨਿੱਘ ਮਾਣਨ ਦੀ ਬਜਾਏ ਸਾਨੂੰ ਇਹਨਾਂ ਨੇ ਹੁਣ ਵੇਖੋ 47 ਤੋਂ ਠੋਕਣਾ ਸ਼ੁਰੂ ਕਰ ਦਿੱਤਾ ਹੈ। ਕਦੇ ਜਰਾਇਮ ਪੇਸ਼ਾਵਰ ਕੌਮ ਕਹਿੰਦੇ ਨੇ, ਕਦੇ ਇਹ 84 ਵਰਗੇ ਆਪਰੇਸ਼ਨ ਬਲੂ ਸਟਾਰ ਕਰਦੇ ਨੇ, ਕਦੇ ਸਾਡੇ ਸਿੱਖਾਂ ਦੀ ਜਿਹੜੀ ਜੈਨੋਸਾਈਡ ਹੁੰਦੀ ਹੈ 84 'ਚ, ਤੁਸੀਂ ਵੇਖੋ 17 18 ਕਾਂਗਰਸੀ ਸਟੇਟਾਂ ਦੇ ਵਿੱਚ ਲਾਈਵ ਬਰਨਿੰਗ ਸਿੱਖਾਂ ਦੀ ਕੀਤੀ ਹੈ। ਤੇ ਮੈਂ ਤੇ ਇਹ ਜਿਹੜੇ ਹਿੰਦੂ ਨੇਸ਼ਨ ਦੇ ਇਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਯਾਰ, ਸਿੱਖ ਇਹ ਡਿਜ਼ਰਵ ਨਹੀਂ ਕਰਦੇ ਜਿਸ ਕਿਸਮ ਦਾ ਤੁਸੀਂ ਬਿਹੇਵ ਕਰ ਰਹੇ ਹੋ, ਹਨਾ। ਮਤਲਬ ਇਨਫ is enough, ਤੁਹਾਨੂੰ ਇਹਨੂੰ ਸਟਾਪ ਕਰਨਾ ਪਊਗਾ। ਜੇ ਇਹਨੂੰ ਸਟਾਪ ਨਾ ਕੀਤਾ ਤੇ ਫਿਰ ਪ੍ਰੋਫੈਸਰ ਦਰਸ਼ਨ ਸਿੰਘ ਸਿੱਖ ਦੀ ਨਾ ਪਾਣੀ ਨਾਲ ਤੁਲਨਾ ਕਰਦੇ ਹੁੰਦੇ ਆ, ਜਿੰਨਾ ਤੁਸੀਂ ਗਰਮ ਕਰੋਗੇ ਫਿਰ ਔਖਾ ਹੋ ਜਾਊਗਾ ਤੁਹਾਡੇ ਲਈ।
ਜਿਹੜੀ ਨਫ਼ਰਤ ਇਹ ਫੈਲਾਈ ਜਾ ਰਹੀ ਆ, ਪਹਿਲਾਂ ਵੀ ਕਈ ਵਾਰ ਮਾਮਲੇ ਸਾਹਮਣੇ ਆ ਰਹੇ ਨੇ, ਕਿਵੇਂ ਰੋਕਿਆ ਜਾ ਸਕਦਾ ਇਹਨੂੰ? ਸਰਕਾਰ ਇਹਨੂੰ ਰੋਕ ਸਕਦੀ ਹੈ?
ਦੇਖੋ, ਸਟੇਟ ਦੀ ਬਜਾਏ ਸਭ ਤੋਂ ਪਹਿਲੇ ਜਿਹੜੀ ਸਿਵਲ ਸੁਸਾਇਟੀ ਹੈ ਉਹਨੂੰ ਵਿੱਚ ਆਉਣਾ ਚਾਹੀਦਾ ਹੈ। ਜਿਹੜੀ ਚੰਗੇ ਸਿਆਣੇ ਹਿੰਦੂ ਨੇ ਉਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਸਿੱਖਾਂ ਨਾਲ ਸਾਡਾ ਰਿਸ਼ਤਾ ਕੀ ਹੈਗਾ। ਜੇ ਤੁਸੀਂ ਉਹ ਬੌਂਡਿੰਗ ਨੂੰ ਨਹੀਂ ਸਮਝੋਗੇ ਤੇ ਇਹ ਤੀ ਜਿਹੜੀ ਹਿੰਦੂ ਸੁਸਾਇਟੀ, ਸਿਵਲ ਸੁਸਾਇਟੀ ਦੇ ਲੋਕ ਨੇ, ਇਹਨਾਂ ਨੇ, ਚਾਹੇ ਉਹ ਨਿੱਕਰਾਂ ਵਾਲੇ ਨੇ, ਚਾਹੇ ਉਹ ਕਾਂਗਰਸੀ ਨੇ, ਚਾਹੇ ਕੋਈ ਹੋਰ ਨੇ, ਉਹਨਾਂ ਨੂੰ ਸਮਝਾਉਣਾ ਹੈ ਵੀ ਸਿੱਖ ਇਹ ਟ੍ਰੀਟਮੈਂਟ ਡਿਜ਼ਰਵ ਨਹੀਂ ਕਰਦੇ, ਇਸ ਕਿਸਮ ਦਾ ਸਿੱਖਾਂ ਨਾਲ ਟ੍ਰੀਟਮੈਂਟ ਨਾ ਕਰੋ, ਕਿਉਂਕਿ ਅਸੀਂ ਤਾਂ ਆਲਵੇਜ਼ ਇਹਨਾਂ ਦੇ ਨਾਲ ਖੜੇ ਹੋਏ ਹਾਂ। ਜਿੱਥੇ ਵੀ ਇਹਨਾਂ ਤੇ ਜ਼ੁਲਮ ਹੋਇਆ, ਹਰ ਜਗ੍ਹਾ ਆਪਾਂ ਇਹਨਾਂ ਦੀ ਮਦਦ ਕਰਦੇ ਹਾਂ। ਤੇ ਇਹ ਤਾਂ ਹੁਣ ਜਿਹੜਾ ਸਾਡੇ ਤੇ ਜ਼ੁਲਮ ਸ਼ੁਰੂ ਹੋ ਗਿਆ, ਇਹ ਫਿਰ ਲੰਬਾ ਸਮਾਂ ਟੋਲਰੇਟ ਕਰਨਾ ਔਖਾ ਹੋ ਜਾਊ।
ਨਹੀਂ, ਫਿਰ ਇਹ ਜਿਹੜੇ ਘਟਨਾਕ੍ਰਮ ਵਾਪਰ ਰਹੇ ਨੇ, ਕੀ ਕੀ ਰੋਕਣ ਦਾ ਯਤਨ ਆ ਕਿ ਤੁਸੀਂ ਆਪਣੇ ਜਿਹੜੇ ਤੁਹਾਡੇ ਸੰਸਥਾਵਾਂ ਨੇ ਤੁਹਾਡੀਆਂ, ਮਨੀਕਰਨ ਸਾਹਿਬ ਤੁਸੀਂ ਉੱਥੇ ਨਾ ਜਾਓ, ਇਸ ਤਰ੍ਹਾਂ ਦੀਆਂ ਡਰਾਉਣ ਦੀ ਕੋਸ਼ਿਸ਼ ਹੈ ਫਿਰ ਇਹ?
ਦੇਖੋ, ਅਸੀਂ ਤੇ ਮਹਿਸੂਸ ਇਹੀ ਕਰ ਰਹੇ ਹਾਂ ਵੀ ਸਿੱਖ, ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ, ਹਰ ਸਾਲ ਹੀ ਹੁੰਦੀਆਂ ਨੇ ਜੀ। ਮਤਲਬ ਤੁਸੀਂ ਦੇਖੋ, ਜਦੋਂ ਵੀ ਕੋਈ ਹੋਲਾ ਆਂਦਾ, ਵਿਸਾਖੀ ਆਂਦੀ ਹੈ, ਤੇ ਅਨੰਦਪੁਰ ਸਾਹਿਬ ਆ ਕੇ ਸਿੱਖਾਂ ਨੂੰ ਲੱਗਦਾ ਕਿ ਯਾਰ ਆਹ ਮੰਡੀ ਹੈ, ਆਹ ਮਨੀਕਰਨ ਹੈ, ਅਸੀਂ ਆਪਦੇ ਧਾਰਮਿਕ ਜਗ੍ਹਾ ਤੇ ਜਾਈਏ। ਤੇ ਜੇ ਇਸ ਕਿਸਮ ਦੀ ਇਹ ਕਰਨਗੇ ਉਹ ਤਾਂ ਫਿਰ ਇਹੀ ਤਰੀਕਾ ਨਾ ਕਿ ਤੁਸੀਂ ਜਿਹੜੀ ਰਿਲੀਜੀਅਸ ਇੰਟੋਲਰੈਂਸ ਹੈਗੀ ਹੈ, ਜਦੋਂ ਇੱਥੋਂ ਦਾ ਕਾਨੂੰਨ ਕਹਿੰਦਾ ਹੈ, ਸੰਵਿਧਾਨ ਕਹਿੰਦਾ ਹੈ ਕਿ ਜਿਹੜਾ ਰਿਲੀਜੀਅਸ ਫਰੀਡਮ ਹਰ ਬੰਦੇ ਨੂੰ ਹੈਗੀ ਆ, ਉਹ ਆਪਦੇ ਢੰਗ ਨਾਲ ਆਪਦਾ ਮਨਾ ਸਕਦਾ ਹੈ, ਤੇ ਫਿਰ ਇਹ ਤੇ ਇਸ ਕਿਸਮ ਦੇ ਲੋਕ ਇਹ ਸਿੱਖਾਂ ਨੂੰ ਗਾਈਡ ਥੋੜਾ ਕਰਨਗੇ ਵੀ ਤੁਸੀਂ ਕੀ ਪਾਉਣਾ ਹੈ ਤੇ ਕੀ ਨਹੀਂ ਕਰਨਾ ਹੈ, ਕਿਹੜਾ ਝੰਡਾ ਕੈਰੀ ਕਰਨਾ ਹੈ, ਕਿਹੜਾ ਨਹੀਂ ਕਰਨਾ ਹੈ। ਇਹ ਤੇ ਸਾਰਾ ਕੁਝ ਇਹਨਾਂ ਦੀ ਜਿਹੜੀ ਹੈ ਮਤਲਬ ਇੰਟੋਲਰੈਂਸ ਹੈਗੀ ਹੈ, ਨਫ਼ਰਤ ਹੈ ਸਿੱਖਾਂ ਪ੍ਰਤੀ। ਤੇ ਸੋ ਇਸ ਸਟੇਟ ਗਵਰਨਮੈਂਟ ਨੂੰ ਵੀ ਜੇ ਇਹਨੂੰ ਜੇ ਚਾਹੁੰਦੇ ਕਿ ਦੋਨਾਂ ਧਿਰਾਂ ਦੇ ਵਿੱਚ ਇਸ ਕਿਸਮ ਦਾ ਮਤਲਬ ਟਕਰਾਅ ਨਾ ਹੋਏ, ਤੇ ਪਰਚਾ ਤੇ ਉਹਨਾਂ ਤੇ ਚਾਹੀਦਾ ਜਿਨ੍ਹਾਂ ਨੇ ਹਾਲਾਤ ਕ੍ਰੀਏਟ ਕੀਤੇ ਨੇ। ਤੁਸੀਂ ਬੰਦਿਆਂ ਨੂੰ ਮਾਰਦੇ ਵੀ ਹੋ, ਵਿਕਟਮ ਵੀ ਬਣਾਉਂਦੇ ਹੋ, ਤੇ ਫਿਰ ਵਿਕਟਮ ਤੇ ਪਰਚਾ ਵੀ ਦਰਜ ਕਰਦੇ ਹੋ, ਚੰਗੀ ਗੱਲ ਥੋੜਾ ਹੈਗੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਸਾਡੇ ਨਾਲ ਵਕੀਲ ਸੀ ਹਾਈ ਕੋਰਟ ਦੇ, ਤਾਂ ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਨੇ ਕਿ ਇਹ ਕੁੜੱਤਣ ਕਿਉਂ ਪੈਦਾ ਕੀਤੀ ਜਾ ਰਹੀ ਆ। ਦੋ ਫਿਰਕਿਆਂ ਦੇ ਵਿੱਚ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਆ। ਕੁਝ ਕੁ ਸ਼ਰਾਰਤੀ ਲੋਕ ਨੇ ਜਿਹੜੇ ਅਕਸਰ ਅਜਿਹੀਆਂ ਘਟਨਾਵਾਂ ਨੂੰ ਜਿਹੜਾ ਅੰਜਾਮ ਦਿੰਦੇ ਨੇ। ਪਹਿਲਾਂ ਵੀ ਇਹ ਮਾਮਲੇ ਸਾਹਮਣੇ ਆ ਚੁੱਕੇ ਨੇ। ਪਹਿਲਾਂ ਵੀ ਇਸ ਤਰੀਕੇ ਦੇ ਨਾਲ ਜਦੋਂ ਸਾਡੇ Punjab ਦੇ ਸਿੱਖ ਨੌਜਵਾਨ ਸਿੱਖੀ ਦੇ ਝੰਡੇ ਲਗਾ ਕੇ ਮਨੀਕਰਨ ਸਾਹਿਬ ਜਾਂਦੇ ਨੇ ਜਾਂ ਹੋਰ ਧਾਰਮਿਕ ਸਥਾਨਾਂ ਤੇ ਜਾਂਦੇ ਨੇ, ਤਾਂ ਉਹਨਾਂ ਨੂੰ ਰੋਕ ਕੇ ਉਹਨਾਂ ਨੂੰ ਜਲੀਲ ਕੀਤਾ ਜਾਂਦਾ, ਉਹਨਾਂ ਦੇ ਝੰਡੇ ਤੋੜ ਦਿੱਤੇ ਜਾਂਦੇ, ਉਹਨਾਂ ਨੂੰ ਪੈਰਾਂ ਦੇ ਨਾਲ ਕੁਚਲਿਆ ਜਾਂਦਾ। ਨਵੀਂ ਘਟਨਾ ਸਾਹਮਣੇ ਆਈ ਹੈ ਜਿਸ ਦੇ ਖਿਲਾਫ ਸਿੱਖ ਕੌਮ ਦੇ ਵਿੱਚ ਬਹੁਤ ਰੋਸ ਦੀ ਲਹਿਰ ਆ ਤੇ ਨਵੇਂ ਚੁਣੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਵੀ ਐਸਜੀਪੀਸੀ ਨੂੰ ਹੁਕਮ ਦਿੱਤੇ ਨੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਕਰਵਾਈ ਜਾਵੇ ਤੇ ਉੱਥੇ ਦੀ ਸਰਕਾਰ ਦੇ ਨਾਲ ਗੱਲਬਾਤ ਕੀਤੀ ਜਾਵੇ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman tv, Mohali.